ਬਿਨਾਂ ਕਿਸੇ ਮੋਟਰ ਬਿਨਾਂ ਕਿਸੇ ਇੰਜਨ ਅਤੇ ਬਿਨਾਂ ਕਿਸੇ ਬਿਜਲੀ ਦੇ 45 ਸਾਲਾਂ ਤੋਂ ਲਗਾਤਾਰ ਨਿਗਲ ਰਿਹਾ ਹੈ ਪਾਣੀ ਇਹ ਨਾ ਹੈ ਕਿਸੇ ਜਾਦੂ ਦਾ ਹਿੱਸਾ ਨਾ ਹੀ ਕਿਸੇ ਵਿਗਿਆਨਕ ਤਜਰਬੇ ਦਾ ਇਹ ਹੈ ਕੁਦਰਤ ਦੀ ਇੱਕ ਅਜਾਈ ਨਿਬਧ ਜੋ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੱਕ ਚਮਤਕਾਰ ਵਾਂਗ ਨਜ਼ਰ ਆਉਂਦੀ ਹੈ ਪੰਜਾਬ ਜਿੱਥੇ ਹਾਰਪਾਸੇ ਜ਼ਮੀਨ ਹੀਟਲੇ ਪਾਣੀ ਦਾ ਪੱਧਰ ਘਟਦਾ ਜਾ ਰਿਹਾ ਉੱਥੇ ਹੀ ਗਰਦਾਸਪੁਰ ਦੇ ਕੁਝ ਪਿੰਡਾਂ ਵਿੱਚ 5 ਫੁੱਟ ਦੀ ਗਹਿਰਾਈ ਤੇ ਹੀ ਪਾਣੀ ਆਮ ਤੌਰ ਤੇ ਮੌਜੂਦ ਹੈ ਕਿਸਾਨਾਂ ਨੂੰ ਇੰਜਨਾਂ ਦੀ ਲੋੜ ਹੀ ਨਹੀਂ ਪੈਂਦੀ ਅਤੇ 24 ਘੰਟੇ ਇਹ ਪਾਣੀ ਆਪਣੇ ਆਪ ਬਾਹਰ ਨਿਕਲਦਾ ਨਜ਼ਰ ਆਉਂਦਾ ਹੈ ਇਸ ਮੌਕੇ ਉਹਨਾਂ ਕਹੇ ਕਿ ਅਸੀਂ ਤਾਂ ਕਦੇ ਇੰਜਨ ਲਗਾਇਆ ਹੀ ਨਹੀਂ ਸਾਡੀਆਂ ਫਸਲਾਂ ਵੀ ਵਧੀਆ ਤੇ ਪਾਣੀ ਵੀ ਲਗਾਤਾਰ ਆ ਰਿਹਾ ਹੈ ਇਹ ਤਾਂ ਸਾਡੇ ਲਈ ਇੱਕ ਵੱਡੀ ਦਾਤ ਹੈ। ਬਾਕੀ ਤੁਸੀਂ ਖੁਦ ਅਸਮੋ ਦੇਖੋ ਇਹ ਸਭ ਕੁਦਰਤ ਦੇ ਸੋਮੇ ਨੂੰ ਅਤੇ ਸੁਣੋ ਕੀ ਕਹਿਣਾ ਹੈ ਇੱਥੇ ਮੌਜੂਦ ਵੱਖ-ਵੱਖ ਕਿਸਾਨਾਂ ਦਾ। ਮਾਲੀ ਪਣ ਸੁਦੀ ਵਾਲੀ। ਹਲੋ। ਮਮਾ ਬਾਈ ਬਗਾ ਜੀ ਥੋੜਾ ਹਾਂ ਹਾਂ ਠੀਕ ਕਮੈਂਟ ਨਹੀਂ ਸਨ ਪਾ। ਪਾਜੀ ਮੇਰਾ ਨਾਮ ਹੰਕਾਰ ਸਿੰਘ ਪਠਾਨੀਆਂ। ਸਾਨੂੰ ਬਲਵੀਰ ਸਿੰਘ ਪਠਾਨੀਆਂ ਪਿੰਡ ਦਾ ਨਾਮ ਸਰ ਲਮੀਨ ਕਰਾਲ ਔਰ ਇਹ ਬੋਰਾ ਸਰ ਜੋ ਇਹ 1980 ਵਿੱਚ ਸਾਡੇ ਦਾਦਾ ਜੀ ਨੇ ਲਗਵਾਇਆ ਸੀ ਜਿਹੜਾ ਅਸੀਂ ਆ ਸਰ ਯੂਜ਼ ਕਰ ਰਹੇ ਆ ਸਾਡੀਆਂ ਚੌਥੀ ਪੀੜ੍ਹੀ ਆ ਗਈ ਇਸ ਨੂੰ ਯੂਜ਼ ਕਰ ਰਹੀ ਜੀ ਕੀ ਕਾਰਨ ਮਾਦੇ ਪਾਣੀ ਆਪਣੇ ਮੇਕ ਲਾਉਂਦਾ ਜੀ ਸਰ ਇਹ ਇਲਾਕਾ ਸਾਡਾ ਸੰਸਲਾਬ ਦਾ ਇਲਾਕਾ ਇੱਥੇ 10 11 ਫੁੱਟ ਤੇ ਸਰ ਪਾਣੀ ਆ ਜੋ ਆ ਜਾਂਦਾ ਉਹ 30 ਫੁੱਟ ਤੇ ਹੀ ਫਿਲਟਰ ਪਾ ਦਿੰਨੇ ਆ ਔਰ ਪਾਣੀ ਕਾਫੀ ਉੱਤੇ ਆ ਸਰ ਇਹਦਾ ਇਸ ਲਈ ਇਸ ਜ਼ਮੀਨ ਚ ਪਾਣੀ ਆ ਰਿਹਾ ਔਰ ਬੋਰ ਲੱਗੇ ਤੁਹਾਡੇ ਸਾਹਮਣੇ ਕਿੰਨੇ ਪੁਰੇ ਪਾਣੀ ਮੈਨੂੰ ਪਾਣੀ ਸਰ 11 ਫੁੱਟ ਤੇ ਪਾਣੀ ਆ ਅਗੇ ਫਿਲਟਰ 30 ਫੁੱਟ ਤੱਕ ਕਿਸਾਨ ਦੀ ਮਰਜ਼ੀ 40 ਫੁੱਟ ਤੋਂ ਲੈਣਾ 50 ਫੁੱਟ ਤੋਂ ਲੈਣਾ 60 ਫੁੱਟ ਜਿੱਥੇ ਉਹਨੂੰ ਵਧੀਆ ਮੰਡ ਮਿਲ ਜਾਂਦਾ ਉਥੋਂ ਖਾਸ ਕ੍ਰੀਮ ਬਣ ਜਾਂਦੀ ਹੈ ਇਥੇ ਸਰ ਪਪਰੂਲ ਬਹੁਤ ਵਧੀਆ ਹੁੰਦਾ ਕਿਉਂਕਿ ਪਪਰੂਲ ਨੂੰ ਸਲ੍ਹਾਬ ਚਾਹੀਦੀ ਹੁੰਦੀ ਹੈ ਪਪਰੂਲ ਨੂੰ ਤੁਸੀਂ ਇੱਥੇ ਇੱਕ ਡਾਣੀ ਵੀ ਲਾ ਦਿਓ ਪਪਰੂਲ ਹੋ ਜਗੇ ਅਲਾਗੇ ਚ ਪਪਰੂਲ ਦਾ ਝੋਨਾ ਆ ਬਰਸਨ ਆਪਣਾ ਕਮਾਂਡਾ ਬਾਕੀ ਕਮਾਂਡਾ ਸਾਰਾ ਅਸੀਂ ਰੇਤ ਪਾ ਕੇ ਜ਼ਮੀਨਾਂ ਵਿੱਚ ਫਿਰ ਤਿਆਰ ਕਰੀਦਾ ਔਰ ਕਮਾਂਡ ਬਹੁਤ ਬੜੀ ਹੁੰਦੀ ਪੀਕ ਤੱਕ ਕਮਾਂਡ ਹੁੰਦਾ ਥੇ ਕਿੰਨੇ ਕਿਕੜ ਦਾ ਜਿਹੜਾ ਖੇਤਰਫਾ ਇਸ ਪਾਣੀ ਨਾਲ ਚੱਲਦਾ ਹੈਗਾ ਇਸ ਬੋਰ ਨਾਲ ਸਾਰ ਅਸੀਂ 20 25 ਕਿੱਲੇ ਜੋ ਅਸੀਂ ਸਿੰਚਾਈ ਕਰਦੇ 20 25 ਕਿੱਲੇ ਨਹੀਂ ਸਚਾਈ ਆਰਾਮ ਨਾਲ ਇਸ ਬੋਰ ਨਾਲ ਕਰ ਲਈ ਹੋਰ ਵੀ ਕਿਸਾਨ ਵਰਤਦੇ ਆ ਪਾਣੀ ਹਾਂਜੀ 20 25 ਕਿੱਲੇ ਮੇਰੀ ਨਹੀਂ ਹੋਰ ਮੇਰੇ ਆਸ ਪੜੋਸ ਦੀਆ ਇੱਕ ਵਾਰ ਦੇਖਿਆ ਜਿੱਦਾਂ ਲਗਾਤਾਰ ਪਾਣੀ ਨਿਕਲ ਰਿਹਾ ਕਿੰਦਰ ਨੂੰ ਜਾਂਦਾ ਫਿਰ ਜਿਸੇ ਖੇਤੀ ਲਈ ਯੂਜ਼ ਨਹੀਂ ਕਰਦੇ ਤੇ ਫਿਰ ਇਹ ਸਰ 70 ਕਿ ਮੀਟਰ ਦੇ ਨਾਲ ਨਹਿਰ ਹੈ ਇਹ ਆਊਟਲੈਟ ਜਿੰਨੀ ਪਾਣੀ ਦਿਆ ਸਾਰੀ ਉੱਚ ਜਾਂਦੀ ਬੇਸਟ ਸਾਰੀ ਉੱਚ ਜਾਂਦੀ ਹੋਰ ਵੀ ਲੱਗੇ ਛੱਗੇ ਬੋਰ ਹੈਗੇ ਇੱਧਰ ਦੇ ਹਾਂਜੀ ਸਰ ਹੁਣ ਕਰਵਾਇਆ ਲੇਟ ਹਸਤੇ 3-4 ਸਾਲ ਹੋ ਗਿਆ ਆਪਣੇ 3-4 ਬੂਰ ਹੋਏ ਆਪਣੇ ਇਲਾਕੇ ਚੋਂ ਕਿੰਨੇ ਕ ਕਿੰਨੇ ਕ ਫੁੱਟ ਤੇ ਉਹ ਬੋਰ ਜਿਹੜੇ ਨਵੇਂ ਲੱਗੇ ਉਹ ਸਰ ਸੇਮ ਆ ਸੇਮ ਆ 60-60 ਫੁੱਟ ਸੇਮ ਸੇਮ ਹਾਂਜੀ ਤੇ ਹੋਰ ਕੁਦਰਤੀ ਸੁੰਮੇ ਵੀ ਕਹਿੰਦੇ ਇੱਥੇ ਕੁਝ ਹੈਗੇ ਜਿੱਤੇ ਆਪਣੇ ਆਪ ਹਾਂਜੀ ਹਾਂਜੀ ਉਹ ਸਰ ਕੁਦਰਤੀ ਸੁੰਮੇ ਹੈ ਲੇਕਿਨ ਹੁਣ ਜਨਤਾ ਨੇ ਕਾਫੀ ਬੰਦ ਕਰਤੇ ਆ ਰੇਤ ਸਟਵਾ ਕੇ ਪੈਲੀਆਂ ਨੂੰ ਉੱਚਾ ਕਰਕੇ ਕਾਫੀ ਕੋਸ਼ਿਸ਼ ਕੀਤੀ ਆ ਬਹੁਤ ਜ਼ਿਆਦਾ ਬੰਦ ਹੋਏ ਲੇਕਿਨ ਫਿਰ ਵੀ 2-4 ਜਿਹੜੇ ਹੈ ਜੀ ਜੇ ਪਾਣੀ ਦੀ ਗੁਣਵੱਤਾ ਦੀ ਗੱਲ ਕੀਤੀ ਜਾਏ ਤੇ ਪੀਣ ਲਈ ਵੀ ਵਰਤਿਆ ਜਾਂਦਾ ਪਾਣੀ ਕਿੱਦਾਂ ਦਾ ਪਾਣੀ ਹੈ ਪਾਣੀ ਬਹੁਤ ਵਧੀਆ ਜੀ ਪੀ ਐਚ ਲੈਵਲ ਇਹਦਾ ਬਹੁਤ ਵਧੀਆ ਅਕਸਰ ਦੁਨੀਆ ਗਰਮੀ ਚ ਇਸ ਪਾਣੀ ਨੂੰ ਯੂਜ਼ ਕਰਦੇ ਆ ਜਿੰਨੇ ਵੀ ਕਿਸਾਨ ਇੱਥੇ ਕੰਮ ਕਰਦੇ ਆ ਸਪੈਸ਼ਲ ਇਸ ਪਾਣੀ ਨੂੰ ਪੀਂਨ ਆਂਦੇ ਹੋ ਬਾਕੀ ਇੰਜਨਾਂ ਨਾਲੋਂ ਮੋਟਰਾਂ ਨਾਲੋਂ ਇਸ ਦਾ ਪਾਣੀ ਸਭ ਤੋਂ ਪੁਰਾਣਾ ਬੋਰ ਹੈ ਇਹਦਾ ਪਾਣੀ ਬਹੁਤ ਵਧੀਆ ਹੋਰ ਲੱਗੇ ਛੱਗੇ ਕਿਹੜੇ ਪਿੰਡ ਹੈ ਜਿਨ੍ਹਾਂ ਚ ਇਦਾਂ ਹੀ ਪਾਣੀ ਆਂਦਾ ਹੈ ਬੋਰ ਕਰਵਾਉਣ ਦੀ ਲੋੜ ਮਤਲਬ ਮੋਟਰ ਲਾਉਣ ਦੀ ਲੋੜ ਨਹੀਂ ਪੈਂਦੀ ਸਾਰੇ ਇਹ ਦੇਖੋ ਆਪਣਾ ਨਾਲ ਨੰਗਲ ਹੈ ਕੋਟਲੀ ਹੈ ਇਸ ਤੋਂ ਲਵਾ ਸਾਬ ਬੈਂਸਾ ਬੈਂਸਾ ਦੀ ਪੰਡੋਰੀ ਉਧਰ ਬਿਆਨਪੁਰ ਵਾਲ ਉਹ ਸਾਈਡ ਵੀ ਦੱਸ ਦਿਆ ਕਿ ਇਹ ਦੇ ਨਾਲ ਦੇ ਬੋਰ ਤੁਹਾਨੂੰ ਮਿਲਣਗੇ ਇਹ ਕਿੰਨਾ ਏਰੀਆ ਹੋਏਗਾ ਕਿੰਨੇ ਕਿਲੋਮੀਟਰ ਦਾ ਏਰੀਆ ਹੋਏਗਾ ਜਿੱਥੇ ਕੋਈ ਮੋਟਰ ਨਹੀਂ ਹੈ ਇਹ ਸਰ ਸਾਡੇ ਏਰੀਆ ਚ ਤੇ ਮੋਟਰ ਨਹੀਂ ਹੈ ਕੋਈ ਵੀ ਇਸ ਏਰੀਆ ਚ ਮੋਟਰ ਨਹੀਂ ਹੈ ਜੇ ਕਿਸੇ ਨੇ ਮਤਲਬ ਆਪਣਾ ਇੰਜਨ ਇਆ ਰੱਖੇਦਾ ਆਦਰਵਾਇਜ਼ ਇੱਕ ਬੋਰ ਜਿਸ ਮਤਲਬ 10 15 10 15 ਏਕੜ ਦੇ ਵਿੱਚ ਹੈ ਉਹ ਸਾਰੀ ਸਿਚਾਈ ਉਹੀ ਕਰਨਦਾ ਕਿਉਂਕਿ ਇੱਕ ਵਾਰੀ بارش ਪੈਣ ਦੀ देर ਹੁੰਦੀ ਆ ਉਸ ਤੋਂ ਬਾਅਦ ਜ਼ਮੀਨ ਜਿਹੜੀ ਸੁਲਾਬ ਨਹੀਂ ਛੱਡਦੀ ਇੰਨੀ ਪਾਣੀ ਦੀ ਲੋੜ ਨਹੀਂ ਪੈਂਦੀ ਇਸ ਲਈ ਸਰ ਲੋਕਾਂ ਨੇ ਇੱਥੇ ਮੋਟਰਾਂ ਵਗੈਰਾ ਨਹੀਂ ਲਗਾਈਆਂ ਰੀਜ਼ਨ ਕੀ ਮੰਦੇ ਹੋ ਇਹਦਾ ਨੇਚਰਲ ਹੈ ਜਾਂ ਸਾਇੰਟਿਫਿਕ ਹੈ ਜਾਂ ਮਤਲਬ ਕੁਦਰਤ ਦਾ ਕ੍ਰਿਸ਼ਮਾ ਹੋ ਸਕਦਾ ਹੈ ਇਹ ਸਰ ਹੁਣ ਕੁਦਰਤ ਦਾ ਕ੍ਰਿਸ਼ਮਾ ਹੀ ਹੈ ਜਾਂ ਸਾਇੰਟਿਫਿਕ ਵੀ ਹੈ ਲੇਕਿਨ ਕੁਦਰਤ ਦਾ ਕ੍ਰਿਸ਼ਮਾ ਹੀ ਸਮਝਦੇ ਆਂ ਅਸੀਂ ਮੁੱਖ ਖੇਤੀ ਬੜੀ ਉਸਰਗੋਦਾਸਪੁਰ ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਟਿਊਬਲ ਸਾਡੇ ਕੋਲ ਇਲੈਕਟ੍ਰਿਕ ਟਿਊਬਲ ਵੀ ਆ ਡਿਜੀਟ ਟਿਊਬਲ ਵੀ ਆ ਇਸ ਦੇ ਨਾਲ ਨਾਲ ਜਿਹੜੇ ਸਾਡੇ ਕੁਝ ਇਲਾਕੇ ਨੇ ਫਰਾਂਡਕੋਟ ਜਿਹੜੇ ਵਿੱਚ ਤੇ ਗਰਦਾਸਪੁਰ ਜਿਹੜੇ ਦੇ ਵਿੱਚ ਜਿਹੜੇ ਕਿ ਕਿਸੇ ਵੀ ਡੀਜ਼ਲ ਜਾਂ ਇਲੈਕਟ੍ਰਿਕ ਕਰੰਟ ਤੋਂ ਬਗੈਰ ਹੀ ਚੱਲਦੇ ਆ ਉਹਨੂੰ ਆਪਾਂ ਕਹਿੰਦੇ ਆ ਆਰਟੇਸ਼ੀਅਨ ਐਕੁਇਫੇਰ ਵੈਲ ਜਿਹੜੇ ਕਿ ਇੱਕ ਪੋਜ਼ਿਟਿਵ ਪ੍ਰੈਸ਼ਰ ਦੇ ਨਾਲ ਉਹਨੂੰ ਐਕੁਇਫੇਰ ਐਕੁਇਫੇਰ ਪੋਜ਼ਿਟਿਵ ਪ੍ਰੈਸ਼ਰ ਨੂੰ ਕਹਿੰਦੇ ਆ ਉਹਦੇ ਨਾਲ ਜਿਹੜਾ ਵਾ ਜਿਹੜੀ ਚਾਰਜਿੰਗ ਹੁੰਦੀ ਆ ਰੀਚਾਰਜਿੰਗ ਹੁੰਦੀ ਆ ਉਹਦੇ ਨਾਲ ਉਹ ਚੱਲਦੇ ਆ ਦਾ ਮਤਲਬ ਕਿ ਥੱਲੇ ਜਿਹੜਾ ਵਾ ਰੇਕੂਫਾਇਰ ਲੇਅਰ ਜਿਹੜੀ ਆ ਉੱਥੇ ਪ੍ਰੈਸ਼ਰ ਕਾਫੀ ਬਣ ਜਾਂਦਾ ਵਾ ਜਿਹਦੇ ਨਾਲ ਕਿ ਪਾਣੀ ਫਲੋ ਜਿਹੜਾ ਵਾ ਉਹ ਆਟੋਮੈਟਿਕਲੀ ਬਾਹਰ ਨਿਕਲਦਾ ਵਾ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਲੈਕਟ੍ਰੀਕਲ ਗਲੰਟ ਦੀ ਲੋੜ ਨਹੀਂ ਹੁੰਦੀ ਇਹ ਲਗਾਤਾਰ ਜਿਹੜਾ ਵਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਵਾ ਇਹ ਜਿਹੜੀ ਜੇ ਆਪਾਂ ਗੱਲ ਕਰੀਏ ਪਠਾਨਕੋਟ ਤੋਂ ਗੱਲ ਕਰੀਏ ਜਿਹੜੀ ਦੋਈ ਗੱਲ ਕਰ ਰਹੇ ਹੋ ਮੇਕ ਲਾਰ ਤੋਂ ਲੈ ਕੇ ਅਪ ਟੂ ਕਲੂ ਘਰਾ ਤੱਕ ਇਹ ਜਿਹੜੀ ਲੇਅਰ ਜਿਹੜੀ ਆ ਜਿਹੜੀ ਇੱਕ ਪੱਟੀ ਜੀ ਆ ਇਹਦੇ ਵਿੱਚ ਕਾਫੀ ਟਿਊਬਲ ਜਿਹੜੇ ਨੇ ਉਹ ਚੱਲਦੇ ਪਏ ਆ ਇੱਥੇ ਕਿ ਫਾਰਮਰ ਇਸ ਨੂੰ ਕਾਸ਼ਤ ਵਾਇਟਰ ਇਹਨੂੰ ਜਿਹੜੀ ਵਰਤੋਂ ਕਰ ਰਿਹਾ ਆ ਇਹਦਾ ਪਾਣੀ ਜਿਹੜਾ ਜੀ ਦੇਖੀਏ ਤੇ ਬਹੁਤ ਵਧੀਆ ਵਾ ਪਰ ਇਹਦਾ ਇਹ ਮਤਲਬ ਨਹੀਂ ਹੁੰਦਾ ਕਿ ਆਪਾਂ ਇਹਨੂੰ ਸਿੱਧਾ ਹੀ ਜਿਹੜਾ ਵਰਤ ਲਵਾਂਦੇ ਫਿਰ ਵੀ ਪ੍ਰੀਕਾਸ਼ਨ ਤੌਰ ਤੇ ਜਿਹੜਾ ਵਾ ਜਿਹੜਾ ਇਹਨੂੰ ਜਿਹੜਾ ਫਿਲਟਰ ਜਿਹੜਾ ਵਾ ਉਹ ਕਰ ਲੈਣਾ ਚਾਹੀਦਾ ਵਾ ਜਿਹੜਾ ਆਰਓ ਲਾ ਕੇ ਜਾਂ ਕੋਈ ਵੀ ਲਾ ਕੇ ਕਿਉਂਕਿ ਬੈਕਟੀਰੀਆ ਵਗੈਰਾ ਹੋ ਸਕਦੇ ਆ ਇਹਦੇ ਕਰਕੇ ਇਹ ਜਿਹੜਾ ਇਲਾਕਾ ਹੈਗਾ ਵਾ ਇਹਦੇ ਵਿੱਚ ਕਿਹੜੀ ਕਿਹੜੀ ਫਸਲਾਂ ਜਿਹੜੀਆਂ ਜ਼ਿਆਦਾ ਹੋ ਸਕਦੀਆਂ ਨੇ ਜਾਂ ਕਿਹੜੀ ਕਿਹੜੀ ਨਹੀਂ ਹੋ ਸਕਦੀਆਂ ਇਹ ਇਸ ਇਲਾਕੇ ਦੇ ਵਿੱਚ ਮੁੱਖ ਤੌਰ ਦੇ ਉੱਤੇ ਜਿਹੜੀ ਕਣਕ ਝੋਨਾ ਤੇ ਗੰਨੇ ਦੀ ਜਿਹੜੀ ਫ ਜਿਹੜੀ ਕਿ ਬਹੁਤ ਵਧੀਆ ਕਿਉਂਕਿ ਇਲਾਕਾ ਜਿਹੜਾ ਹੈਵੀ ਜਿਹੜੀ ਸੋਇਲ ਜਿਹੜੀ ਬਹੁਤ ਵਧੀਆ ਵਾ ਤੋਂ ਜੇਕਰ ਆਪਾਂ ਦੇਖੀਏ ਤੇ ਝਾੜ ਵੀ ਝਾੜ ਵੀ ਇੱਥੇ ਬਹੁਤ ਵਧੀਆ ਆ ਰਿਹਾ ਵਾ ਕਣਕ ਚਾਹੇ ਕਣਕ ਲਾ ਲਈਏ ਚਾਹੇ ਜਨਾ ਲਾ ਲਈਏ ਚਾਹੇ ਉਹ ਝੋਨਾ ਲਾ ਲਈਏ ਪਰ ਇਹਦੇ ਵਿੱਚ ਹੁੰਦਾ ਕਿ ਕਈ ਵਾਰੀ ਬਰਸਾਤ ਪੈ ਜਾਂਦੀ ਆ ਜਿੱਦਾਂ ਹੁਣ ਮਾ ਸਾਰੀ ਬਰਸਾਤ ਨਹੀਂ ਪਈ ਤੇ ਜਿਹੜੀਆਂ ਕਣਕ ਜਿਹੜੀਆਂ ਦੀ ਬਿਲਕੁਲ ਠੀਕ ਆ ਕਈ ਵਾਰੀ ਜਦੋਂ ਬਰਸਾਤ ਜ਼ਿਆਦਾ ਪੈ ਜਾਂਦੀ ਆ ਤੇ ਫਿਰ ਕਣਕ ਜਿਹੜੀ ਆ ਉਹ ਪ੍ਰਭਾਵਿਤ ਹੁੰਦੀ ਹੈ ਜ਼ਰੂਰ ਹੁੰਦੀ ਆ ਸੋ ਇੱਥੇ ਜਿਹੜਾ ਵਾ ਮੁੱਖ ਤੌਰ ਤੇ ਜਿਹੜ ਉਹਦੇ ਨਾਲ ਨਾਲ ਗੰਨਾ ਕਣਕ ਤੇ ਗੰਨਾ ਐਡਾ ਚੋਨਾ ਐਡਾ ਲੈ ਤੇ ਇੱਥੇ ਸਰ ਜਿਹੜੀ ਪਾਣੀ ਦੀ ਵਰਤੂ ਆ ਜਦੋਂ ਨਾ ਕੀਤੀ ਜਾਵੇ ਜਦੋਂ ਵਰਤੂ ਨਾ ਕੀਤੀ ਜਾਵੇ ਦੀ ਪਾਣੀ ਖਤਮ ਹੋਣ ਤੋਂ ਬਾਅਦ ਤੇ ਇੱਕੀ ਇਹਦਾ ਪ੍ਰਬਲ ਹੋਣਾ ਚਾਹੀਦਾ ਹੈ ਤੇ ਉਹਦੇ ਵਿੱਚ ਇਹੀ ਆ ਕਿ ਫਾਰਮਰ ਨੂੰ ਜਦੋਂ ਲੋੜ ਹੈ ਠੀਕ ਹੈ ਜਦੋਂ ਲੋੜ ਹੈਗੀ ਉਦੋਂ ਤੁਸੀਂ ਉਦੋਂ ਵਰਤ ਲੈ ਆ ਵਰਤ ਲਵੇ ਬਾਕੀ ਤਾਂ ਉਹਨੂੰ ਜਿਹੜਾ ਵਲਵ ਲਾ ਕੇ ਉਹਨੂੰ ਬੰਦ ਕਰ ਦਵੇ ਜਿਹੜਾ ਟਿਊਬ ਲਾਇਆ ਹੋ ਜਿਹੜਾ ਉਹਨੂੰ ਪੰਪ ਲਾਇਆ ਦਾਵਾ ਜਾਂ ਉਹਦੀ ਪਾਈਪ ਆ ਉਹ ਤੇ ਵਲਵ ਲਾ ਕੇ ਕਰ ਦਵੇ ਹੁਣ ਇਥੇ ਫਲੋਰੀਪਾਂ ਸਾਂ ਇੱਕ ਮਖਤ ਸਿੰਘ ਦੇ ਘਰ ਲੱਗਾ ਦਾ ਵਾ ਉਹ ਉਹਨਾਂ ਨੇ ਉਤੋਂ ਵਾਲਵ ਲਾਇਆ ਵਾ ਉਹਨਾਂ ਕੱਢ ਲਿਓ ਉਹਨਾਂ ਕੋ ਉਹਨਾਂ ਨੇ ਪਾਈਪ ਰੱਖੀ ਜਿੰਨੀ ਕੋ ਉਹਨਾਂ ਡੋੜ ਗਈਆਂ ਕਹਿ ਸਕਦੇ ਹਾਂ ਇਹ ਤਾਂ ਥੱਲੇ ਹੀ ਹੈ ਨਾ ਜ਼ਮੀਨ ਚ ਹੀ ਆ ਜਿੰਨਾ ਪਾਣੀ ਆਪਾਂ ਬਾਹਰ ਕੱਢ ਕੇ ਉਹਨੂੰ ਵਰਤਾਂ ਕਿ ਉਹ ਜਿਹੜਾ ਵਾ ਉਹ ਬੇਸਵੀ ਨਹੀਂ ਜਾਂਦੀ ਬੇਸਵੀ ਨਹੀਂ ਜਾਂਦੀ ਕੋਈ ਇਹਨੂੰ ਕੁਦਰਤੀ ਤਸ਼ਵੀਵ ਕਹਿ ਸਕਦੇ ਆ ਇਹ ਪਿੜਾ ਹੋਰ ਮੰਡ ਸਾਰੇ ਬਲੇ ਖਾਲੀ ਇਥੇ ਮੰਡ ਬਿਲਕੁਲ ਬਿਲਕੁਲ ਇੱਕ ਇੱਕ ਕੁਦਰਤੀ ਫੈਨੋਮਨਾ ਹੈ ਯਹਾਂ ਪਾ ਕਹਿੰਦੇ ਨੇ ਕਿ ਕੁਦਰਤੀ ਫੈਨੋਮਨਾ ਵਾ ਜਿਹੜਾ ਕਿ ਇੱਕ ਥੱਲੇ ਜਿਹੜਾ ਪਤਨ ਜਿਹੜਾ ਵਾ ਜਿਹੜਾ ਮੰਡ ਕਿ ਅਕੁਇਫਾਇਰ ਪ੍ਰੈਸ਼ਰ ਜਿਹੜਾ ਵਾ ਉਹਦੇ ਰੈਂਕ ਵਿੱਚ ਘੱਟ ਜਾਂਦਾ ਹੈ